ਸਾਡੇ ਮਾਨਯੋਗ ਸੀਐਮ ਸਾਹਿਬ ਦੇ ਦਿਸ਼ਾ ਨਿਰਦੇਸ਼ ਨੇ ਕਿ ਜਿਹੜਾ ਆਰਗੇਨਾਈਜ਼ ਕ੍ਰਾਈਮ ਤੇ ਡਰੱਗਸ ਦੇ ਖਿਲਾਫ ਜ਼ੀਰੋ ਟੋਲਰੈਂਸ ਪਾਲਿਸੀ ਦਾ ਪੰਜਾਬ ਪੁਲਿਸ ਕੰਮ ਕਰ ਰਹੀ ਹੈ ਉਹਦੇ ਵਿੱਚ ਕਮਿਸ਼ਨਰਡ ਪੁਲਿਸ ਅੰਮ੍ਰਿਤਸਰ ਨੂੰ ਅੱਛੀ ਕਾਮਯਾਬੀ ਮਿਲੀ ਹੈ ਵੱਖ-ਵੱਖ ਕੇਸਾਂ ਦੇ ਵਿੱਚ 2 ਕਿਲੋ ਹਿਰੋਇਨ ਤੇ 5 ਪਿਸਟਲ ਅਸੀਂ ਬਰਾਮਦ ਕੀਤੇ ਹੈ ਇਹਦੇ ਵਿੱਚ ਜਿਹੜੀ ਮੇਨ ਗੱਲ ਹੈ ਕਿ ਬੜੀ ਪ੍ਰੋਫੈਸ਼ਨਲ ਇਨਵੈਸਟੀਗੇਸ਼ਨ ਹੋਈ ਜਿਵੇਂ ਆਪਾਂ ਹਰ ਵਾਰੀ ਗੱਲ ਕਰਦੇ ਹਾਂ ਕਿ ਬੈਕਵਰਡ ਲਿੰਕੇਜਸ ਫਾਰਵਰਡ ਲਿੰਕੇਜਸ ਇਹ ਐਕਚੁਅਲੀ ਵਰਕ ਹੋਇਆ ਐਫ ਆਈ ਆਰ ਨੰਬਰ 5 ਪਹਿਲਾਂ ਦਰਜ ਹੋਈ ਸੀ 121 2025 ਨੂੰ ਹਿਰੋਇਨ ਦੀ ਬਰਾਮਦਗੀ ਹੋਈ ਸੀ 1 ਕਿਲੋ ਦੀ ਥਾਣਾ ਕੈਂਟ ਦੇ ਵਿੱਚ ਸੀ ਆਈਏ ਸਟਾਫ ਵੱਲੋਂ ਕੀਤੀ ਗਈ ਸੀ ਉਹਦੇ ਚ ਚਾਰ ਅਕਿਊਜ਼ਡ ਅਸੀਂ ਦੋਸ਼ੀ ਫੜੇ ਸੀਗੇ ਉਹਦੇ ਬੈਕਵਰਡ ਲਿੰਕੇਜਸ ਦੇ ਵਿੱਚ ਜਿਹੜੇ ਇੰਪੋਰਟੈਂਟ ਗੱਲ ਆਈ ਹੈ ਬਲਵਿੰਦਰ ਐਲੀਅਸ ਕੋਪੀ ਐਕ ਬੰਦਾ ਜਿਹੜਾ ਜਗਤਪੁਰਾ ਤਰਨਤਾਰਨ ਦਾ ਰਹਿਣ ਵਾਲਾ ਹੈ ਤੇ ਸਿਕਿਉਰਿਟੀ ਗਾਰਡ ਦਾ ਕੰਮ ਕਰਦਾ ਹੈ ਗੋਨਾਲਕਦੇਵ ਯੂਨੀਵਰਸਿਟੀ ਦੇ ਵਿੱਚ 12ਵੀਂ ਪਾਸ ਹੈ 29 ਸਾਲ ਦੀ ਦੀ ਤਕਰੀਬਨ ਉਮਰ ਹੈ ਇਹ ਤੇ ਇਹਦੇ ਨਾਲ ਇੱਕ ਸਾਬਰ ਸੰਧੂ ਹੈਗਾ ਉਮਰਪੁਰਾ ਪਿੰਡ ਹੈ ਥਾਣਾ ਨਾਲਾ ਡਿਸਟ੍ਰਿਕਟ ਅਮਰਸਰ ਰੂਰਲ ਦਾ ਇਹ ਇੱਕ ਦਰਗਾਹ ਦੇ ਉੱਤੇ ਬਾਬੇ ਦਾ ਕੰਮ ਕਰਦਾ ਤਾਂਤਰਿਕ ਦਾ ਪੁੱਛੋ ਵਗੈਰਾ ਦਿੰਦਾ ਹੈ ਇਹ ਦੋਨੇ ਬੰਦੇ ਫੜੇ ਗਏ ਔਰ ਉਸ ਰਿਲੀਜੀਅਸ ਪਲੇਸ ਦਾ ਫਾਇਦਾ ਉਠਾ ਕੇ ਹੀਰੋਇਨ ਦਾ ਕੰਮ ਕਰਵਾ ਰਿਹਾ ਇਨਾਂ ਤੋਂ 1 ਕਿਲੋ ਹਿਰੋਇਨ ਤੇ ਦੋ ਪਿਸਟਲ 1.3 30 ਬੋਰ ਦਾ 30 ਬੋਰ ਦਾ 1 32 ਬੋਰ ਦਾ ਇਹ ਦੋਨੇ ਬੰਦੇ ਗ੍ਰਿਫਤਾਰ ਹੋਏ ਇਹਨਾਂ ਦੀ ਅਜੇ ਬਾਕੀ ਪੁੱਛ ਕੇ ਚੱਲ ਰਹੀ ਹੈ ਕਿਉਂਕਿ ਬਾਰਡਰ ਏਰੀਆ ਦੇ ਬੰਦੇ ਆ ਡਰੋਨ ਰਾਹੀਂ ਜਿਹੜੀਆਂ ਕਨਸਾਈਨਮੈਂਟਸ ਮੰਗਾ ਰਹੇ ਆ ਉਹ ਛਪਾਣ ਦਾ ਜਿਹੜਾ ਇਹ ਸਕਿਉਰਿਟੀ ਗਾਰਡ ਲੱਗਿਆ ਇੱਥੇ ਉਹ ਦੂਜਾ ਬਾਬਾ ਉੱਥੇ ਦਰਗਾਹ ਦੇ ਉੱਤੇ ਰਾਮਨਾ ਆਪਣੇ ਜਿਹੜੀ ਹੈ ਅਸਾਈਨਮੈਂਟਸ ਨੂੰ ਛਪਾਉਂਦਾ ਹੈ ਜਾਂ ਅੱਗੇ ਡਿਸਟ੍ਰੀਬਿਊਟ ਕਰਨ ਦਾ ਕੰਮ ਕਰਦਾ ਹੈ ਇਸ ਤੋਂ ਇਲਾਵਾ ਐਫ ਆਈ ਆਰ ਨੰਬਰ 18 ਜਿਹੜੀ ਹੈ 291 2025 ਇਹ ਗੇਟ ਹਕੀਮਾ ਦੇ ਵਿੱਚ ਦਰਜ ਕੀਤੀ ਗਈ ਆ ਰਿਪੋਰਟ ਦੀ ਇਹਦੇ ਚ ਪਹਿਲਾਂ ਪਿੰਕ ਪਿਸਟਲ ਆਲਰੇਡੀ ਫੜੇ ਜਾ ਚੁੱਕੇ ਆ ਤੁਹਾਨੂੰ ਦੱਸ ਚੁੱਕੇ ਆ ਆਪਾਂ ਉਹਦੇ ਚ ਬੈਕਵਰਡ ਲਿੰਕੇਜਸ ਦੇ ਵਿੱਚ ਕੰਮ ਕਰਦੇ ਤੇ ਫਰਦਰ ਇਨਵੈਸਟੀਗੇਸ਼ਨ ਕਰਦੇ ਵਰਿੰਦਰ ਏਲੀਅਸ son of ਧੀਰਾ ਇੱਕ ਕੰਬੋਥਾਣੇ ਦਾ ਮਰਸਲ ਰੂਰਲ ਦਾ ਰਹਿਣ ਵਾਲਾ ਕਈ ਸਾਲ ਦਾ ਲੇਬਰ ਦਾ ਕੰਮ ਕਰਦਾ ਹੈ ਤੇ 10ਵੀਂ ਪਾਸ ਹੈ ਇਹਦੀ ਤੋਂ 3 ਪਿਸਟਲ ਬੱਤੀ ਬੋਰ ਦੇ ਤੇ ਦੋ ਲਾਈਵ ਰਾਉਂਡਸ ਬਰਾਮਦ ਹੋਏ ਨੇ ਇਹਦੇ ਜਿਹੜਾ ਇੰਟਰਸਟਿੰਗ ਗੱਲ ਇਹ ਹੈ ਕਿ ਲੋਕਲ ਕ੍ਰਾਈਮਨਲ ਨੇ ਜਿਹੜੇ ਆਪਣੇ ਆਪ ਨੂੰ ਹੁਣ ਜਿਹੜੀ ਜ਼ਿਆਦਾ ਕ੍ਰਾਈਮ ਦੀ ਦੁਨੀਆ ਦੇ ਵਿੱਚ ਪੈਰ ਰੱਖ ਰਹੇ ਸੀ ਪਿਸਟਲ ਵਗੈਰਾ ਮੰਗਾ ਕੇ ਇਹਨਾਂ ਨੂੰ ਜਦੋਂ ਪੁਲਿਸ ਪਾਰਟੀ ਨੇ ਸਾਡੀ ਚੈਲੰਜ ਕੀਤਾ ਸਾਡੇ ਕਾਂਸਟੇਬਲ ਜਦੋਂ ਇਹਨੂੰ ਫੜਨ ਦੀ ਕੋਸ਼ਿਸ਼ ਕਰ ਰਿਆ ਸੀ ਵਿਰਿੰਦਰ ਸਿੰਘ ਨੂੰ ਉਹਨੇ ਉਹਤੇ ਕਾਫੀ ਫਾਇਰ ਕੀਤੇ ਉਹਦੇ ਜਵਾਬੀ ਫਾਇਰ ਚ ਵੀ ਇਹਨੇ ਵੀ ਸਾਡੇ ਜਿਹੜਾ ਕਾਂਸਟੇਬਲ ਉਹਨੇ ਵੀ ਵਾਪਸ ਪੁਲਿਸ ਪਾਰਟੀ ਨੇ ਫਾਇਰ ਕੀਤੇ ਕਿਸੇ ਤੇ ਲੱਗੀ ਨਹੀਂ ਬਟ ਫਾਇਰਿੰਗ ਤੋਂ ਬਾਅਦ ਇਹ ਬੰਦਾ ਜਿਹੜਾ ਅਰੈਸਟ ਹੋਇਆ ਤੋਂ ਇਸ ਬੰਦੇ ਵਿੱਚ ਐਫ ਆਈ ਆਰ ਨੰਬਰ 10 16225 ਨੂੰ ਥਾਣਾ ਕੱਤੂ ਨੰਗਲ ਡਿਸਟ੍ਰਿਕਟ ਅਮਰਸਰ ਰੂਰਲ ਚ ਆਪਣੀ ਟੀਮ ਵੱਲੋਂ ਦਰਜ ਕਰਾਈ ਗਈ ਕਿਉਂਕਿ ਉਥੇ ਅਟੈਂਪਟ ਟੂ ਮਰਡਰ ਆਪਣੇ ਪੁਲਿਸ ਪਾਰਟੀ ਦੇ ਉੱਤੇ ਫਾਇਰ ਹੋਇਆ ਸੀ ਆਰਮਜ਼ ਜਿਹੜਾ ਇਲੀਗਲ ਆਰਮਜ਼ ਆ ਉਹ ਵੀ ਇਹਦੇ ਤੇ ਕਾਰਵਾਈ ਹੋਈ ਉੱਥੇ ਉਸ ਤੋਂ ਇਲਾਵਾ 1 ਕਿਲੋ ਹਿਰੋਇਨ ਜਿਹੜੀ ਹੈ ਉਹ ਲੇਟੈਸਟ 17 ਨੰਬਰ ਮੁਕੱਦਮਾ ਜਿਹੜਾ 16 2 25 ਦਾ ਹੈ ਇਹ ਚ ਰਾਜਵਿੰਦਰ son of ਅਫਤਾਰ ਸਿੰਘ ਹੈ ਢੰਡੇਰ ਥਾਣਾ ਡਿਸਟ੍ਰਿਕਟ ਅੰਮ੍ਰਿਤਸਰ ਰੂਰਲ ਦਾ 31 ਸਾਲ ਦਾ ਹੈਗਾ ਬੱਸ ਡਰਾਈਵਰ ਹੈ 12ਵੀਂ ਪਾਸ ਹੈ ਪੁਰਾਣਾ ਹੀਰੋਇਨ ਦਾ ਕੰਮ ਕਰਦਾ ਪਹਿਲਾਂ ਵੀ ਇਹਦੇ ਖਿਲਾਫ ਢੰਡੇਰ ਥਾਣੇ ਦੇ ਵਿੱਚ ਐਨਡੀਪੀਐਸ ਦਾ ਪਰਚਾ ਦਰਜ ਹੈ ਤੇ ਥਾਣਾ ਸਦਰ ਅੰਮ੍ਰਿਤਸਰ ਦੇ ਵਿੱਚ ਵੀ 2019 ਤੇ 18 ਦੇ ਵਿੱਚ ਇਹਦੇ ਖਿਲਾਫ ਪਰਚੇ ਦਰਜ ਨੇ ਇਹਦੇ ਨਾਲ ਇਹਦਾ ਸਾਥੀ ਹੈ ਰਵਿੰਦਰ son of ਅਫਤਾਰ ਸਿੰਘ ਢੰਡੇਰ ਥਾਣਾ ਡਿਸਟ੍ਰਿਕਟ ਅੰਮ੍ਰਿਤਸਰ ਰੂਰਲ ਇਹ ਟਰੱਕ ਡਰਾਈਵਰ ਦਾ ਕੰਮ ਕਰਦਾ 10ਵੀਂ ਪਾਸ ਹੈ ਇਹਨਾਂ ਦੋਨਾਂ ਤੋਂ 1 ਕਿਲੋ ਹੀਰੋਇਨ ਮਿਲੀ ਹੈ ਸੋ ਜੇ ਆਪਾਂ ਸਾਰੀ ਇਹ ਰਿਕਵਰੀ ਦੋ ਕੁ ਦਿਨਾਂ ਦੇ ਵਿੱਚ ਲਾਈਏ ਸੀ ਆਈ ਇਹ ਵਨ ਸਾਡੇ ਇੰਸਪੈਕਟਰ ਮੋਲਕ ਦੀ ਹਰਮਿੰਦਰ ਏਸੀਪੀ ਏਡੀਸੀਪੀ ਨਵਜੋਤ ਜੀ ਔਰ ਓਵਰਆਲ ਸੁਪਰਵੀਜ਼ਨ ਡੀਸੀਪੀ ਸਾਹਿਬ ਇਨਵੈਸਟੀਗੇਸ਼ਨ ਹਰਪ੍ਰੀਤ ਮੰਡੇ ਜੀ ਦੀ ਵਿੱਚ ਟੀਮ ਨੇ ਬੜਾ ਅੱਛਾ ਕੰਮ ਕੀਤਾ ਔਰ 2 ਕਿਲੋ ਟੋਟਲ ਤੇ 5 ਪਿਸਟਲ ਵੱਖ-ਵੱਖ ਬੋਰ ਦੇ ਬਰਾਮਦ ਕੀਤੇ ਨੇ ਔਰ ਇਹ ਸਾਰੇ ਮੁਲਜ਼ਮ ਗ੍ਰਿਫਤਾਰ ਕੀਤੇ